ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਣਾ ਝੋਨੇ ਦਾ ਕੰਮ ਤਾਂ ਨਿਬੜ ਗਿਆ ਤੇ ਮੱਕੀ ਵਾਲੇ ਥਾਂ ਰਹਿ ਗਿਆ ਬਸ। ਆਪਣੇ ਚਾਰ ਪਾਉਣ ਵਾਲੀ ਮੱਕੀ ਖੜੀ ਆ ਦੋ ਕਿੱਲੇ, ਤੇ ਉੱਥੇ ਤਕਰੀਬਨ ਆਪਣਾ ਰਹਿ ਗਿਆ ਕੱਲਾ। ਬਾਕੀ ਸਾਰਾ ਆਪਾਂ ਅਠਾਰਾਂ ਪਚਾਸੀ ਬਾਸਮਤੀ ਤੇ ਪੀ ਆਰ ਇੱਕ ਸੌ ਛੱਬੀ ਝੋਨਾ ਲਾਇਆ। ਤੇ ਤਕਰੀਬਨ ਨਾ ਆਪਣੇ ਏਰੀਆ 'ਚ ਮੀਂਹ ਐਤਕੀ ਵਾਰ ਵਧੀਆ ਪੈਂਦੇ ਆ। ਚਲੋ ਬਾਕੀ ਦਾ ਕਈ ਵੀਰ ਕਹਿੰਦੇ ਆ ਵੀ ਮੀਂਹ ਨਾ ਪਵੇ, ਮੱਕੀਆਂ ਦਾ ਚਾਰ ਆਪਾਂ ਪਾਉਣਾ। ਇਹ ਕੁਦਰਤ ਆ ਯਾਰ, ਕੁਦਰਤ ਮੂਹਰੇ ਆਪਣੇ ਕਿਸੇ ਦਾ ਜ਼ੋਰ ਨਹੀਂ। ਚਲੋ ਜਦੋਂ ਵੀ ਸਮਾਂ ਆਇਆ ਉਦੋਂ ਵੀ ਚਾਰ ਪੈ ਜਾਊਗਾ ਆਪਣਾ। ਤੇ ਤਕਰੀਬਨ ਆਹ ਜਿਹੜਾ ਖੇਤ ਆਪਣਾ, ਇਹਨੂੰ ਚਾਰ ਤੋਂ ਲੈ ਕੇ ਪੰਜ ਦਿਨ ਹੋ ਗਿਆ ਮੋਟਰ ਚਲਾਈ ਨੂੰ, ਨਿੱਤ ਮੀਂਹ ਪਈ ਜਾਂਦਾ ਵੇ। ਹੁਣ ਵੀ ਨਾ ਤਕਰੀਬਨ ਧੁੱਪ ਨਿਕਲੀ, ਫੇਰ ਮਾੜੀ ਮਾੜੀ ਕਿਣ ਮਿਣ ਹੋਈ ਜਾਂਦੀ ਆ। ਚਾਰ ਪੰਜ ਦਿਨ ਹੋ ਗਏ ਮੋਟਰ ਚਲਾਈ ਨੂੰ ਤੇ ਇਹਨੇ ਪਾਣੀ ਨਿੱਤ ਕਹਿਣਾ ਵੀ ਆਪਾਂ ਅੱਜ ਪਾਣੀ ਘਟਾਵਾਂਗੇ। ਆਹ ਦੇਖੋ, ਨਾਲ ਨਾਲ ਨਾ ਡੱਕੇ ਡੁੱਬੇ ਪਏ ਆ। ਚਲੋ ਮੈਂ ਸੋਚਿਆ, ਮੈਂ ਕਿਹਾ ਯਾਰ ਆਪਾਂ ਬਈ ਪਾਣੀ ਕੇਰਾਂ ਜਮਾਂ ਸੁਕਾ ਦਈਏ, ਜਿਉਂ ਲੱਗਿਆ ਜਮਾਂ ਨਹੀਂ ਸੁੱਕਿਆ ਪਾਣੀ, ਦਵਾਈ ਦਵਾਈ ਇਹਦੇ ਚ ਪਾਤੀ ਸੀਗੀ। ਤੇ ਜਰੂਰ ਕਮੈਂਟ ਕਰਕੇ ਦੱਸੋ ਕਿ ਮੈਂ ਤੁਹਾਡੇ ਏਰੀਆ 'ਚ ਕਿਵੇਂ ਮੀਂਹ ਪੈਂਦਾ। ਆਪਣਾ ਤਕਰੀਬਨ ਚਾਰ ਦਿਨ ਤਾਂ ਹੋ ਗਿਆ ਮੋਟਰ ਚਲਾਈ ਨੂੰ ਤੇ ਮੀਂਹ ਵਧੀਆ ਪਈ ਜਾਂਦੇ ਯਾਰ ਕੀ ਵਾਰ।